ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਮਹੱਤਵਪੂਰਨ ਸਵਾਲਾਂ ਦੇ ਜਵਾਬ, ਭਾਗ ਇੱਕ ਸੌ ਇੱਕ। ਆਓ ਸੁਣਦੇ ਹਾਂ। ਸਵਾਲ: ਲੇਖਕ ਜੀ, ਹਰ ਪੱਖ ਤੋਂ ਸੁੱਖਾਂ ਭਰੀ ਜ਼ਿੰਦਗੀ ਜਿਊਣ ਦਾ ਪੱਕਾ ਤੇ ਸੁਖਾਵਾਂ ਤੇ ਸੁਖਾਲਾ ਢੰਗ ਗੁਰਬਾਣੀ ਅਨੁਸਾਰ ਕੀ ਹੈ, ਚਾਨਣ ਪਾਓ ਜੀ। ਜਵਾਬ: ਸੋ ਜੀਵਿਆ ਜਿਸ ਮਨ ਵਸਿਆ ਸੋਇ, ਨਾਨਕ ਅਵਰ ਨਾ ਜੀਵੈ ਕੋਇ। ਸ਼ਲੋਕ ਮਹੱਲਾ ਪਹਿਲਾ, ਅੰਗ ਇੱਕ ਸੌ ਬਿਆਲੀ। ਅਰਥਾਤ ਸਿੱਖੀ ਦੇ ਜਨਮਦਾਤੇ ਈਸ਼ਵਰ ਦੇ ਸਰਗੁਣ ਰੂਪ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਆਪਣੇ ਸਿੱਖਾਂ ਨੂੰ ਉਪਦੇਸ਼ ਦੇ ਰਹੇ ਹਨ ਕਿ ਉਹ ਮਨੁੱਖ ਹੀ ਆਪਣਾ ਜੀਵਨ ਹਰ ਤਰ੍ਹਾਂ ਦੇ ਆਨੰਦ ਵਿੱਚ, ਸੁੱਖ ਵਿੱਚ ਜੀ ਸਕਦਾ ਹੈ, ਜਿਸ ਦੇ ਮਨ ਵਿੱਚ ਈਸ਼ਵਰ ਦਾ ਨਿਵਾਸ ਹੋ ਜਾਂਦਾ ਹੈ। ਈਸ਼ਵਰ ਵਾਹਿਗੁਰੂ ਉਹ ਸੱਚ ਹੈ, ਗੁਣੀ ਨਿਧਾਨ ਹੈ, ਸਾਰੇ ਗੁਣਾਂ ਦਾ ਮਾਲਕ ਹੈ, ਸਰਬ ਸ਼ਕਤੀਮਾਨ ਹੈ। ਸਾਰੀਆਂ ਸ਼ਕਤੀਆਂ ਸੱਚੇ ਮਨੁੱਖ ਦੇ ਮਨ ਵਿੱਚ ਹੀ ਪ੍ਰਗਟ ਹੁੰਦੀਆਂ ਹਨ। ਇਹੋ ਜਿਹਾ ਮਨੁੱਖ ਹੀ ਠੁੱਕਦਾਰ ਸੱਚੀ ਜ਼ਿੰਦਗੀ, ਖੇੜਿਆਂ ਭਰੀ ਜ਼ਿੰਦਗੀ ਆਪ ਵੀ ਜਿਉਂਦਾ ਹੈ ਤੇ ਆਪਣੇ ਸਹਿਯੋਗੀਆਂ, ਪਰਿਵਾਰ, ਮਿੱਤਰਾਂ ਨੂੰ ਵੀ ਜਿਊਣ ਲਈ ਪ੍ਰੇਰਨਾ ਦਿੰਦਾ ਹੈ। ਇਹੋ ਜਿਹਾ ਪਿਆਰਾ ਮਨੁੱਖ ਹੀ ਖੁਸ਼ਬੂਦਾਰ ਜ਼ਿੰਦਗੀ, ਪਵਿੱਤਰ ਜ਼ਿੰਦਗੀ ਜੀ ਸਕਦਾ ਹੈ, ਹੋਰ ਕੋਈ ਨਹੀਂ ਜੀ ਸਕਦਾ। ਬਾਕੀ ਤਾਂ ਸਾਰੇ ਮਨੁੱਖ ਔਗੁਣਾਂ ਭਰਪੂਰ ਹੁੰਦੇ ਹਨ ਤੇ ਉਹ ਜ਼ਿੰਦਗੀ ਦੁੱਖਾਂ ਸੁੱਖਾਂ ਨਾਲ ਜਿਉਂਦੇ ਹਨ। ਗੁਰੂ ਜੀ ਨੇ ਸਾਨੂੰ ਮਨੁੱਖਾਂ ਨੂੰ ਸਿਰੇ ਦੀ ਗੱਲ ਦੱਸ ਦਿੱਤੀ ਹੈ। ਆਓ ਗੁਰੂ ਉਪਦੇਸ਼ ਨੂੰ ਵਿਚਾਰਦੇ ਹਾਂ। ਹੇ ਮਨੁੱਖੀ ਜੀਵੋ, ਗੁਰੂ ਨਾਨਕ ਸਾਹਿਬ ਦੇ ਵਚਨਾਂ ਦਾ ਤਾਤਪਰ ਇਹ ਹੈ, ਈਸ਼ਵਰ ਦਾ ਰਾਹ ਪਕੜੋ ਤੇ ਤੁਰ ਪਵੋ। ਤੁਰਦੇ ਚੱਲੋਗੇ, ਇੱਕ ਦਿਨ ਮੰਜ਼ਿਲ 'ਤੇ ਪਹੁੰਚ ਜਾਵੋਗੇ, ਈਸ਼ਵਰ ਮਿਲ ਜਾਵੇਗਾ, ਸਾਰੇ ਸੁੱਖ ਪ੍ਰਾਪਤ ਹੋ ਜਾਣਗੇ। ਜ਼ਰੂਰਤ ਹੈ ਈਸ਼ਵਰ ਦੇ ਰਾਹ 'ਤੇ ਤੁਰਨ ਦੀ।
ਸੁਚੱਜੀ ਜ਼ਿੰਦਗੀ ਜਿਊਣ ਲਈ ਹੀ ਅਸੀਂ ਮਨੁੱਖਾ ਜੀਵਨ ਲੈ ਕੇ ਆਏ ਹਾਂ। ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਮਨੁੱਖਾ ਜੀਵਨ ਮਨੁੱਖ ਨੂੰ ਇੱਕ ਵਾਰ ਹੀ ਮਿਲਦਾ ਹੈ। ਇਸ ਜ਼ਿੰਦਗੀ ਨੂੰ ਸੱਚ ਦੇ ਰਾਹ ਤੇ ਤੋਰਨਾ ਹੈ, ਸਚਿਆਰ ਬਣਾਉਣਾ ਹੈ, ਤਾਂ ਹੀ ਸਾਨੂੰ ਸਦੀਵੀ ਸੁੱਖ ਆਨੰਦ ਮਿਲ ਸਕਦਾ ਹੈ। ਸੱਚ ਦੇ ਰਾਹ ਤੇ, ਰੱਬ ਦੇ ਰਾਹ ਤੇ ਚੱਲਣ ਲਈ ਮੈਂ ਇਸ ਨੂੰ ਤਿੰਨ ਹਿੱਸਿਆਂ ਵਿੱਚ ਵੰਡਦਾ ਹਾਂ। ਪਹਿਲਾ ਹੈ ਸੱਚ ਦੀ ਵਰਤੋਂ ਕਰਨਾ, ਸੱਚ ਨਾਲ ਪਿਆਰ ਕਰਨਾ, ਸੱਚ ਦੇ ਗੁਣਾਂ ਨੂੰ ਸਮਝਣਾ, ਸੱਚ ਦੇ ਫਾਇਦਿਆਂ ਨੂੰ ਸਮਝਣਾ ਤੇ ਫਿਰ ਸੱਚ ਨੂੰ ਇਤਨਾ ਪਿਆਰ ਕਰਨਾ ਕਿ ਸਾਡਾ ਹਰ ਕੰਡਕਟ, ਹਰ ਵਿਵਹਾਰ, ਹਰ ਗੱਲ ਦਾ ਆਧਾਰ ਸੱਚ ਬਣ ਜਾਵੇ। ਮਨ ਵਿੱਚ ਹਰ ਵੇਲੇ ਇਹ ਗੱਲ ਰੱਖਣੀ ਹੈ ਕਿ ਮੈਂ ਸੱਚ ਹੀ ਬੋਲਣਾ ਹੈ, ਮੇਰੇ ਹਰ ਕਰਮ ਵਿੱਚ ਸੱਚਾਈ ਹੋਣੀ ਚਾਹੀਦੀ ਹੈ। ਇਹ ਗੱਲ ਕੋਈ ਬਹੁਤ ਮੁਸ਼ਕਲ ਨਹੀਂ ਹੈ। ਇਰਾਦਾ ਪੱਕਾ ਹੋਵੇ ਤੇ ਮੰਜ਼ਿਲ ਸਾਹਮਣੇ ਹੋਵੇ ਤਾਂ ਸਫਲਤਾ ਮਿਲ ਜਾਂਦੀ ਹੈ। ਅਸੀਂ ਮਨ ਵਿੱਚ ਇਹ ਟਾਰਗੇਟ ਰੱਖਣਾ ਹੈ ਕਿ ਜੋ ਗੁਰੂ ਜੀ ਨੇ ਸਾਨੂੰ ਉੱਪਰ ਦੱਸਿਆ ਹੈ, ਇਹੋ ਜਿਹੀ ਜ਼ਿੰਦਗੀ ਉਹ ਮਨੁੱਖ ਜਿਉਂਦਾ ਹੈ ਜਿਸ ਦੇ ਮਨ ਵਿੱਚ ਸਦਗੁਣਾਂ ਵਾਲਾ ਈਸ਼ਵਰ ਵਸ ਜਾਂਦਾ ਹੈ। ਖਾਂਦਿਆਂ, ਪਹਿਨਦਿਆਂ, ਬੈਠਦਿਆਂ, ਉੱਠਦਿਆਂ ਹਰ ਕੰਮ ਨੂੰ ਸੱਚਾਈ ਨਾਲ ਨਿਭਾਉਣਾ ਹੈ, ਸੱਚਾਈ ਨਾਲ ਜੀਵਨ ਜਿਊਣਾ ਹੈ। ਦੂਸਰਾ ਹੈ ਸੱਚਾ ਕਾਰ ਵਿਹਾਰ ਕਰਨਾ। ਚਾਹੇ ਵਪਾਰ ਹੋਵੇ, ਚਾਹੇ ਖੇਤੀ ਹੋਵੇ, ਚਾਹੇ ਨੌਕਰੀ ਹੋਵੇ। ਇੱਥੇ ਗੁਰੂ ਜੀ ਸਾਨੂੰ ਇਸ ਸ਼ਬਦ ਰਾਹੀਂ ਉਪਦੇਸ਼ ਦੇ ਰਹੇ ਹਨ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਅਰਥਾਤ ਗੁਰੂ ਜੀ ਕਹਿੰਦੇ ਹਨ, ਹੇ ਵਪਾਰੀ ਸੱਜਣੋ, ਤੁਸੀਂ ਕਾਰ ਵਿਹਾਰ ਤਾਂ ਕਰਨਾ ਹੈ, ਵਪਾਰ ਕਰਨਾ ਹੈ, ਲੈਣ ਦੇਣ ਕਰਨਾ ਹੈ। ਹਮੇਸ਼ਾ ਮਨ ਵਿੱਚ ਰੱਖੋ ਕਿ ਮੈਂ ਸੱਚਾ ਕਾਰ ਵਿਹਾਰ ਕਰਨਾ ਹੈ, ਮੇਰੀ ਕਥਨੀ ਤੇ ਕਰਨੀ ਵਿੱਚ ਫਰਕ ਨਹੀਂ ਹੋਣਾ ਚਾਹੀਦਾ। ਜੋ ਦਿਖਾਉਣਾ ਹੈ ਉਹ ਦੇਣਾ ਹੈ। ਕੋਈ ਮਿਲਾਵਟ ਨਹੀਂ ਕਰਨੀ, ਝੂਠ ਦਾ ਆਸਰਾ ਕਿਧਰੇ ਵੀ ਨਹੀਂ ਲੈਣਾ। ਬਸ ਸੱਚ ਦੀ ਖੁਸ਼ਬੂ ਹਰ ਲੈਣ ਦੇਣ ਵਿੱਚ ਹੋਣੀ ਚਾਹੀਦੀ ਹੈ।
ਸੱਚੇ ਕਰਮਾਂ ਦੁਆਰਾ ਕਮਾਇਆ ਹੋਇਆ ਧਨ, ਇਹ ਉਹ ਬੂਟਾ ਹੈ ਜਿਸ ਦਾ ਫਲ ਸੱਚੀ ਕਮਾਈ ਹੈ। ਇਸ ਬੂਟੇ 'ਤੇ ਹੀਰੇ ਜਵਾਹਰਾਤ ਲੱਗਦੇ ਹਨ, ਪਰ ਹੌਲੀ-ਹੌਲੀ ਲੱਗਦੇ ਹਨ ਤੇ ਇਹ ਹੀਰੇ ਜਵਾਹਰਾਤ ਬੜੇ ਕੀਮਤੀ ਹੁੰਦੇ ਹਨ। ਸਦੀਵੀ ਜ਼ਿੰਦਗੀ ਤੱਕ ਚੱਲਦੇ ਹਨ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਆਪਣੀ ਸ਼ਕਤੀ ਦਾ ਅਹਿਸਾਸ ਕਰਾਉਂਦੇ ਹਨ। ਇਹਨਾਂ ਹੀਰੇ ਜਵਾਹਰਾਤਾਂ ਦਾ ਦਸਵਾਂ ਹਿੱਸਾ ਅਸੀਂ ਆਪਣੇ ਉਹਨਾਂ ਮਨੁੱਖਾਂ ਲਈ, ਜਿਹੜੇ ਆਪਣੀਆਂ ਬੁਨਿਆਦੀ ਲੋੜਾਂ ਤੋਂ ਵੀ ਸੱਖਣੇ ਹਨ ਜਾਂ ਰੋਗੀ ਹਨ ਜਾਂ ਰੁਜ਼ਗਾਰ ਜਾਂ ਰੋਟੀ ਤੋਂ ਵੀ ਔਖੇ ਹਨ, ਉਹਨਾਂ ਦੀ ਮਦਦ ਕਰਨਾ ਹੈ। ਇਸ ਤਰ੍ਹਾਂ ਕਰਨ ਨਾਲ ਮਨੁੱਖ ਫਿਰ ਆਪਣੇ ਤਨ, ਮਨ ਤੇ ਧਨ ਨੂੰ ਪਵਿੱਤਰ ਕਰ ਲੈਂਦਾ ਹੈ ਤੇ ਉਸ ਦਾ ਬੂਟਾ ਖਿੜਖਿੜਾ ਕੇ ਤੇਜ਼ੀ ਨਾਲ ਹੋਰ ਫੈਲਦਾ ਹੈ ਤੇ ਹੋਰ ਫੈਲਦਾ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਇਹ ਫੰਡਾ ਦਸਵੰਧ ਕੱਢਣ ਵਾਲਾ ਬੜਾ ਹੀ ਅਨਮੋਲ ਹੈ। ਖੁਸ਼ੀ-ਖੁਸ਼ੀ ਹਰ ਮਨੁੱਖ ਨੂੰ ਪੂਰੇ ਹਿਸਾਬ ਨਾਲ ਦਸਵੰਧ, ਭਾਵ ਆਮਦਨ ਦਾ ਦਸਵਾਂ ਹਿੱਸਾ ਖਰਚ ਕਰਨਾ ਚਾਹੀਦਾ ਹੈ। ਇਸ ਵਿੱਚ ਕੰਜੂਸੀ ਨਹੀਂ ਕਰਨੀ ਚਾਹੀਦੀ। ਪੂਰਾ ਦਸਵੰਧ ਦੇ ਦੇਣਾ ਚਾਹੀਦਾ ਹੈ, ਜੋ ਕਿ ਦੇਣਾ ਵੀ ਬਣਦਾ ਹੈ। ਦਸਵੰਧ ਦੇਣ ਨਾਲ ਸਾਡਾ ਧਨ ਹੋਰ ਤੇ ਹੋਰ ਵੱਧਦਾ ਰਹਿੰਦਾ ਹੈ ਤੇ ਇਹ ਧਨ ਸੁੱਖ ਦੇਣ ਵਾਲਾ ਹੁੰਦਾ ਹੈ। ਘਾਟੇ ਨਹੀਂ ਪੈਂਦੇ, ਨਾ ਇਸ ਦੀ ਚੋਰੀ ਹੁੰਦੀ ਹੈ। ਇਹ ਧਨ ਸਦਾ ਜ਼ਿੰਦਗੀ ਵਿੱਚ ਸਾਥ ਦਿੰਦਾ ਹੈ। ਦਸਵੰਧ ਕੱਢ ਕੇ ਪਵਿੱਤਰ ਹੋਇਆ ਧਨ ਸੁਖਦਾਈ ਹੈ। ਤੀਸਰਾ ਸੁਝਾਅ ਇਹ ਹੈ, ਈਸ਼ਵਰ ਦਾ ਨਾਮ ਸਿਮਰਨ ਕਰਨਾ, ਈਸ਼ਵਰ ਦੀ ਹੋਂਦ ਨੂੰ ਹਰ ਵੇਲੇ ਯਾਦ ਰੱਖਣਾ ਤੇ ਹਰ ਪਾਸੇ, ਹਰ ਜਗ੍ਹਾ, ਚਾਹੇ ਕੋਈ ਹੋਰ ਜੀਵ ਹੈ ਜਾਂ ਈਸ਼ਵਰ ਦੀ ਬਣਾਈ ਖੇਤੀ ਹੈ, ਬਾਗ ਹੈ ਜਾਂ ਫੁੱਲ ਬੂਟੇ ਹਨ ਜਾਂ ਫਲ ਹਨ, ਹਰ ਜਗ੍ਹਾ ਈਸ਼ਵਰ ਦੀ ਪਿਆਰੀ ਮਿੱਠੀ ਸੁਗੰਧੀ ਭਰੀ ਹੋਂਦ ਨੂੰ ਆਪਣੇ ਮਨ ਵਿੱਚ ਬਣਾਈ ਰੱਖਣਾ ਹੈ ਤੇ ਉਸ ਦਾ ਆਨੰਦ ਲੈਂਦੇ ਰਹਿਣਾ ਹੈ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।